ਇਸ ਖਬਰ ਨੂੰ ਸੁਣ ਕੇ ਤੁਸੀਂ ਵੀ ਹੋ ਜਾਓ ਸਾਵਧਾਨ। ਜੇਕਰ ਕੋਈ ਅਣਜਾਣ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਘਰ ਦੇ ਵਿੱਚ ਦਾਖਲ ਹੋਣ ਤੋਂ ਰੋਕੋ। ਤੁਹਾਨੂੰ ਦੱਸ ਦਈਏ ਕਿ ਜੰਡਿਆਲਾ ਗੁਰੂ ਦੇ ਵਿੱਚ ਪੁਲਿਸ ਵਾਲੇ ਬਣ ਕੇ ਲੁਟੇਰੇ ਘਰ ਦੇ ਵਿੱਚ ਦਾਖਲ ਹੋਏ ਅਤੇ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਵੱਡਾ ਅੰਜਾਮ ਦੇ ਕੇ ਫਰਾਰ ਹੋ ਗਏ। ਇਸ ਦੇ ਸਬੰਧ ਵਿੱਚ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ। ਪਰਿਵਾਰ ਵੱਲੋਂ ਜੋ ਦੱਸਿਆ ਗਿਆ, ਉਹਨਾਂ ਨੇ ਕਿਹਾ ਕਿ ਕੁਝ ਨੌਜਵਾਨ ਘਰ ਦੇ ਵਿੱਚ ਦਾਖਲ ਹੁੰਦੇ ਹਨ ਅਤੇ ਉਹ ਕਹਿੰਦੇ ਹਨ ਕਿ ਅਸੀਂ ਪੁਲਿਸ ਵਾਲੇ ਹਾਂ, ਚੈਕਿੰਗ ਕਰਨੀ ਹੈ, ਪਰ ਜਿਸ ਤੋਂ ਬਾਅਦ ਘਰਦਿਆਂ ਨੂੰ ਸ਼ੱਕ ਪੈਂਦੀ ਹੈ ਤਾਂ ਉਹ I card ਮੰਗਦੇ ਹਨ, ਤਾਂ ਉਹ I card ਦਿਖਾਉਣ ਦੀ ਜਗ੍ਹਾ ਤੇ ਘਰ ਦੇ ਵਿੱਚ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਹਨ ਪਰਿਵਾਰ ਨੂੰ ਅਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਹਨ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਲੁਟੇਰੇ ਚੋਰਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ, ਜਲਦ ਹੀ ਕਾਬੂ ਕੀਤਾ ਜਾਵੇਗਾ।
ਘਰ ਚਿੱਟੇ ਸਮਾਨ 'ਚ। ਹਾਂਜੀ, ਤੇ ਅਸੀਂ ਕਿਹਾ, ਮੰਮੀ ਡਰਦੀ, ਕਹਿੰਦੀ ਸਾਡੇ ਘਰ ਤਾਂ ਅਸੀਂ ਤਾਂ ਸਾਰੇ ਮੁਲਾਜ਼ਮ ਆ ਤੇ ਸਾਡੇ ਘਰ ਕੋਈ ਸਮਾਨ ਨਹੀਂ ਹੈਗਾ ਇਦਾਂ ਦਾ। ਕਹਿੰਦੇ ਨਹੀਂ, ਅਸੀਂ ਤਲਾਸ਼ੀ ਲੈਣੀ ਹੈ। ਤੇ ਅਸੀਂ ਕਹਿੰਦੀ ਲਓ ਤਲਾਸ਼ੀ ਜਿੱਥੇ ਲਾਉਣੀ ਹੈ। ਤੇ ਮੇਰੇ ਹਸਬੈਂਡ ਬੈਠੇ ਤੇ ਉਹਨਾਂ ਨੂੰ ਉਠਾਇਆ, ਕਹਿੰਦੇ ਸਾਨੂੰ ਚਾਬੀਆਂ ਦਿਓ, ਮਤਲਬ ਸਾਡੇ ਅਲਮਾਰੀ ਲੋਕ ਤੋੜਨ ਲੱਗੇ। ਤੇ ਮੈਂ ਕਿਹਾ ਨਹੀਂ ਤੋੜਨੇ ਤਾਂ ਦੱਸੋ ਕੀ ਆ ਇਹ? ਉਹ ਕਹਿੰਦੇ ਲਾਇਸੈਂਸ ਵਗੈਰਾ ਦਿਖਾਓ ਸਾਨੂੰ ਜੇ ਤੁਸੀਂ ਪੁਲਿਸ ਵਾਲੇ ਆ। ਤੇ ਉਹਨਾਂ ਨੇ ਸਾਡੇ ਫੋਨ ਵੀ ਲੈ ਲਏ। ਮੈਂ ਉਹਨਾਂ ਨੂੰ ਕਿਹਾ ਕਿ ਸਾਡਾ ਫੋਨ ਦਿਓ ਵੀ। ਤੇ ਮੈਨੂੰ ਡੰਡੇ ਡਰਾਉਂਦੇ ਸੀ। ਮੈਂ ਕਿਹਾ ਡਰਾਓ ਨਾ ਭਾਜੀ, ਤੂੰ ਮੇਰਾ ਫੋਨ ਦੋ ਤੇ ਮੈਂ ਫੋਨ ਕਰਾਂ ਸਾਡਾ ਜਿਹੜਾ ਇੱਥੇ ਐਮਸੀ ਜਿਹੜਾ ਹੈਗੇ, ਮੈਂ ਕਿਹਾ ਉਹਨਾਂ ਦਾ ਨਾਂ ਲਿਆ। ਮੈਂ ਕਿਹਾ ਮੈਂ ਉਹਨਾਂ ਨੂੰ ਫੋਨ ਕਰਨਾ ਤੇ ਮੈਂ ਉਹਨਾਂ ਨੂੰ ਬੁਲਾਵਾਂ ਕਿ ਕਿਹੜੇ ਪੁਲਿਸ ਵਾਲੇ ਸਾਡੇ ਘਰ ਆਏ ਜੇ। ਤੇ ਨਹੀਂ, ਉਹ ਮੈਨੂੰ ਡਰਾਉਂਦੇ ਸੀ ਕਿ ਬਹਿ ਜਾ ਚੁੱਪਚਾਪ। ਮੈਂ ਕਿਹਾ ਨਹੀਂ, ਮੈਨੂੰ ਮੇਰਾ ਫੋਨ ਫੜਾਓ ਤੇ ਮੈਂ ਫੋਨ ਕਰਕੇ ਪੁੱਛਣਾ ਵਾ। ਤੇ ਇੱਕ ਬੰਦਾ ਉਧਰੋਂ ਚੋਰੀ ਕਰਕੇ ਦੂਸਰੇ ਕਮਰੇ, ਸਾਡੇ ਕਮਰੇ 'ਚ ਆ ਗਿਆ। ਤੇ ਤਿੰਨੋਂ ਜਣੇ ਜਦੋਂ ਪਤਾ ਲੱਗਿਆ ਕਿ ਚੋਰੀ ਕਰਕੇ ਆ ਗਏ ਤੇ ਉਹ ਬਾਹਰ ਨੂੰ ਆਏ ਤੇ ਸਾਨੂੰ ਲੋਕ ਕਰ ਗਏ ਅੰਦਰ।
ਚੋਰ ਦਾਖਲ ਕਿਸ ਤਰ੍ਹਾਂ ਹੋਏ ਅੰਦਰ?
ਇਹ ਬੂਹੇ ਥਾਣੀ ਬਾਹਰ, ਹਾਂਜੀ, ਗੇਟ ਦਾ ਤਾਲਾ ਤੋੜ ਕੇ ਆਏ ਜੀ ਅੰਦਰ ਸਾਰੇ ਉਹ।
ਨਹੀਂ, ਬਾਹਰ ਲੋਕ ਕਿਹਨੇ ਲਾਇਆ ਤਾਂ
ਲੋਕ ਡੈਡੀ ਹੁਣ ਮੰਡੀ ਕੰਮ ਕਰਨ ਜਾਂਦੇ ਨਾ, ਤੇ ਉਹ ਮੰਡੀ ਤੇ ਜਾਂਦੇ ਤੇ ਲੋਕ ਮਾਰ ਗਏ ਆ।
ਬਾਹਰੋਂ ਲਾਇਆ?
ਹਾਂਜੀ, ਤੇ ਉਹ ਬਾਹਰੋਂ ਤਾਲਾ ਤੋੜ ਕੇ ਤੇ ਅੰਦਰ ਆ ਗਏ। ਤੇ ਇਹ ਬੂਹੇ ਵੀ ਸਾਰੇ ਬੰਦ ਸੀ ਤੇ ਉਹਨਾਂ ਨੂੰ ਇਹ 4 ਵਜੇ ਟਾਈਮ ਹੀ, ਜਦੋਂ ਅਸੀਂ ਬਾਹਰ ਆਏ ਤੇ 4:15 ਵਜੇ।
ਕਿੰਨੇ ਵਜੇ ਦਾ ਕਿੰਨੇ ਵਜੇ ਦਾ ਟਾਈਮ ਸੀ?
ਤੇ ਕਿੰਨੇ ਜਾਣੇ ਸੀ ਉਹ?
ਇਹ ਚਾਰ ਜਣੇ ਸੀ ਤੇ ਹਾਂਜੀ, ਚਾਰ ਜਣੇ।
ਮੂੰਹ ਕੋ ਵਲੇਟੇ ਖੁੱਲੇ?
ਨਹੀਂ, ਤੇ ਬੂਹੇ ਬੰਦ ਕੀਤੇ ਸੀ ਉਹਨਾਂ ਨੇ, ਪਰਨੇ ਬੰਨੇ ਸੀ। ਤੇ ਜਿਹੜਾ ਇੱਕ ਲਾਸਟ ਸੀ ਜਿਹੜਾ ਚੋਰੀ ਕਰਨ ਆਇਆ ਸੀ, ਉਹਨੇ ਲਾਲ ਜਿਹਾ ਉੱਪਰ ਪਾਇਆ, ਉਹਨੇ ਮੂੰਹ ਖੁੱਲਾ ਸੀ, ਗੋਰਾ ਜਿਹਾ ਬੰਦਾ ਸੀ ਜੇ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਚ ਵਾਹਵਾ ਹੋ ਗਿਆ। ਸਾਡੀ ਦੂਸਰੀ ਮੇਰੀ ਜਠਾਣੀ ਦੇ ਮਤਲਬ ਅਲਮਾਰੀ ਦਾ ਸਾਰਾ ਸਮਾਨ ਲੈ ਗਏ, ਪੈਸਾ ਲੁੱਤਾ ਸਾਰਾ ਹੀ ਤੇ ਗਹਿਣਾ ਵੀ ਰੱਖਿਆ ਸੀ ਉਹਨੇ, ਤੇ ਕੁਛ ਮਤਲਬ ਕਮੇਟੀਆਂ ਜਮ੍ਹਾਂ ਕੀਤੀਆਂ, ਉਹ ਵੀ ਸਾਰਾ ਲੈ ਗਏ ਜੇ। ਘਰ ਬਾਰ ਜਿਹੜਾ ਤੁਹਾਨੂੰ ਪਤਾ ਕਿ 30-40 ਹਜ਼ਾਰ ਤਾਂ ਆਮ ਲੋਕਾਂ ਨੇ ਘਰੇ ਰੱਖਿਆ ਹੀ ਹੁੰਦਾ ਵਾ, ਉਹ ਵੀ ਸਾਰਾ ਲੈ ਗਏ ਜੇ।
ਕੀ ਮੰਗ ਕਰਦੇ
ਬੋਲਣ ਚ ਕਿੱਦਾਂ ਦੀ ਭਾਸ਼ਾ ਹੈ?
ਸਾਨੂੰ ਇਹ ਕਿ ਸਾਡੇ ਤਾਂ ਫੋਨ ਵੀ ਲੈ ਗਏ ਸੀ। ਅੱਜ ਤਾਂ ਫੋਨ ਦੀ ਟਰੇਸ ਕਰਾਈ ਜਦੋਂ ਪੁਲਿਸ ਵਾਲੇ ਆਏ ਆ ਤੇ ਉਹਨਾਂ ਨੇ ਫੋਨ ਇੱਕ ਮੇਰਾ ਕੱਦਗਲ ਪਿੰਡ ਸੁੱਟਤਾ ਉਹਨਾਂ ਨੇ, ਤੇ ਇੱਕ ਮੰਮੀ ਦਾ ਲਾਗੇ ਗੁਰਦੁਆਰਾ, ਉੱਥੇ ਫੋਨ ਸੁੱਟਤਾ ਸੀ।
ਪੁਲਿਸ ਨੂੰ ਕੰਪਲੇਂਟ ਦਿੱਤੀ?
ਹਾਂਜੀ, ਹੁਣ ਫੋਨ ਸਾਨੂੰ ਟਰੇਸ ਹਾਂਜੀ, ਪੁਲਿਸ ਨੂੰ ਅਸੀਂ ਉਸੇ ਵੇਲੇ ਐਮਰਜੈਂਸੀ ਤੇ ਹਾਂਜੀ, ਦੋ ਪੁਲਿਸ ਵਾਲੇ ਆਏ, ਉਹਨਾਂ ਨੇ ਰਿਪੋਰਟ ਵਗੈਰਾ ਲਿਖ ਲਈ ਹੈ ਤੇ ਉਹਨਾਂ ਨੇ ਸਾਨੂੰ ਫੋਨ ਟਰੇਸ ਕਰਾ ਕੇ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੇ ਫੋਨ ਉੱਥੇ ਟਰੇਸ ਹੁੰਦੇ ਆ, ਤੇ ਸਾਡੇ ਉਧਰੋਂ ਲੈ ਕੇ ਆਏ ਫੋਨ।
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ? ਤੇ ਆਏ ਪੁਲਿਸ ਵਾਲੇ?
ਹਾਂਜੀ।
ਬੋਲਣ ਚ ਕਿੱਦਾਂ
ਮਿਸਤਰੀਆਂ ਵਾਸਤੇ ਜਿਹੜਾ ਪੈਸੇ ਕਢਾਏ ਉਹ ਵੀ ਲੈ ਗਏ।
ਮਲਵਈ ਜੀ ਬੋਲੀ ਬੋਲਦੇ ਸੀ ਉਹ, ਇੱਕ ਜਣਾ ਇਹ ਭਾਈ। ਹਾਂਜੀ, ਮੇਰਾ ਨਾਂ ਜਸਵੀਰ ਹੈ।
ਜਸਵੀਰ ਕੌਰ ਜੀ, ਕੀ ਗੱਲ ਹੋਈ ਹੈ?
ਹਾਂਜੀ, ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, ਮਾਤਾ ਉੱਠ ਤੇ ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ? ਮੈਂ ਕਿਹਾ ਨਾ ਭਰਾਵਾ, ਅਸੀਂ ਤੇ ਮੈਂ ਕਿਹਾ ਚੰਗੇ ਭਲੇ, ਮੈਂ ਕਿਹਾ ਬੰਦੇ ਅਸੀਂ, ਮੈਂ ਕਿਹਾ ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ? ਮੈਂ ਕਿਹਾ ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ? ਮੈਂ ਕਿਹਾ ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਸਾਡੇ ਬੱਚੇ ਤੇ ਮੈਂ ਕਿਹਾ ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ।
ਤੇ ਤੁਹਾਨੂੰ ਕੀ ਕਹਿੰਦੇ, ਪੁਲਿਸ ਵਾਲੇ?
ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਹੈ?
ਤੁਹਾਨੂੰ ਕੀ ਕਹਿੰਦੇ ਆਣ ਕੇ?
ਆਹੋ, ਆਂਦੇ ਸੀ ਤੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ। ਫਿਰ ਮੁੜ ਕੇ ਸਾਨੂੰ ਕਹਿਣਾ ਸੀ ਉਹ ਦੂਜੇ ਸੀਏ ਸਟਾਫ ਵਾਲੇ ਆ।
ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗਾ?
ਹਾਂਜੀ, ਹਥਿਆਰ ਹੀ ਉਹਨਾਂ ਕੋਲ ਕਿਰਚਾ ਸੀ।
ਬੜੇ ਬੜੇ ਵੱਡੇ ਹਥਿਆਰ ਸੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ।
ਹੋਰ ਕੋਈ ਔਜ਼ਾਰ ਵਗੈਰਾ ਕੋਈ ਉਹਨਾਂ ਦੇ ਹੱਥ 'ਚ ਹੋਵੇ?
ਜਵਾਨ। ਹਾਂਜੀ, ਹੋਰ ਨਹੀਂ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਚ ਜੀ ਵੇਖੀ, ਬਾਕੀ ਕਾਕੇ ਨੂੰ ਵੇਖਿਆ, ਸਾਨੂੰ ਤਾਂ ਬੂਹਾ ਮਾਰਤਾ ਸੀ ਤੇ।
ਕਿੰਨੇ ਬੰਦੇ ਸੀ ਟੋਟਲ?
ਹਾਂਜੀ, ਸਾਨੂੰ ਤੇ ਚਾਰ ਪੰਜ ਬੰਦੇ ਆ ਦੇ, ਬਾਹਰ ਦਾ ਨਹੀਂ ਪਤਾ ਕਿੰਨੇ ਸੀ।
ਛੇ ਸੀ।
ਤੇ ਤੁਹਾਡੇ ਘਰ ਦੇ ਕਿੱਥੇ ਗਏ ਜਦੋਂ ਗਏ?
ਸਾਡੇ ਘਰ ਦੇ ਮੰਡੀ ਗਏ ਸੀ ਜੋ ਦੋ ਜਣੇ।
ਉਹ ਇਹ ਲੋਕ ਤੇ ਘਰ ਜਿੱਦਾਂ ਕਿੱਦਾਂ ਤੋੜਿਆ ਫਿਰ ਉਹਨਾਂ ਨੇ?
ਮੰਡੀ ਦਾ ਵੀ ਕੰਮ ਕਰਦੇ ਨੇ।
ਹਾਂਜੀ, ਤਾਲਾ ਉਹਨਾਂ ਨੇ ਕਿਰਚਾਂ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕੈਂਚੀ ਨਹੀਂ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ।
ਕੈਂਚੀ ਨਾਲ ਤੋੜਿਆ ਤਾਲਾ।
ਤੇ ਬੰਦ ਕਮਰੇ 'ਚ ਸਾਰਿਆਂ ਨੂੰ ਬੰਦ ਕਰਤਾ?
ਹਾਂਜੀ, ਸਾਨੂੰ ਇਹਦੇ ਚ
ਕਮਰੇ ਇੱਕ ਕਮਰੇ ਇਕੱਠਾ ਕਰਕੇ।
ਨਿਕਲੇ ਕਿਸ ਤਰ੍ਹਾਂ ਤੁਸੀਂ ਫਿਰ ਬਾਹਰ?
ਆਈ ਅੰਦਰ ਬਾਰੀ ਥਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ। ਹਾਂਜੀ, ਉਧਰ।
ਠੀਕ ਹੈ ਜੀ।
ਹਾਂਜੀ।
ਆਓ ਭਾਈ।
ਮੰਡੀ।
ਅੱਛਾ, ਮੰਡੀ ਕੀ ਕੰਮ ਕਰਦੇ ਤੁਸੀਂ?
ਅਸੀਂ ਇੱਥੇ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ।
ਅੱਛਾ।
ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਉੱਧਰੋਂ।
ਅੱਛਾ।
ਰੋਜ਼ ਰੋਜ਼ ਹੀ ਜਾਂਦੇ?
ਰੋਜ਼ ਜਾਂਦੇ, ਸਾਡੇ ਤਾਂ ਮੈਨੂੰ ਤਾਂ 20-22 ਸਾਲ ਹੋ ਗਏ ਜਾਂਦੇ। ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ।
ਕਿੰਨੇ ਵਜੇ ਜਾਂਦੇ?
ਅਸੀਂ ਜਾਂਦੇ 4 ਵਜੇ ਘਰੋਂ।
ਤੇ ਉਹ ਕਿੰਨੇ ਵਜੇ ਆਏ ਜਿਹੜੇ ਚੋਰ?
ਉਹ ਅਸੀਂ 3:45 ਨਿਕਲੇ, ਜਦੋਂ 3:45 ਘਰੋਂ ਨਿਕਲਿਆ।
ਅੱਛਾ।
ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ। ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ, ਚੌਂਕੀ ਵਾਲੋਂ ਮੁੜ ਕੇ 2 ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ। ਤੇ 2 ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਦਰਸ਼ਨ ਦਰਜਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ, ਤੇ ਅਸੀਂ ਮੰਡੀ ਚੱਲ ਗਏ ਹੈਗੇ। ਉਹ ਹਾਲੇ ਮੰਡੀ ਅਸੀਂ ਗਏ, 10-15 ਮਿੰਟ ਹੋਏ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ ਹੈ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗਾ?
ਮੈਨੂੰ ਤਾਂ ਕੋਈ ਮੈਂ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ।
ਭਾਜੀ ਬਥੇਰਾ ਆਇਆ।
ਅੱਛਾ।
ਤੇ ਰੁਪਈਆ ਕੋਈ 60-70 ਹਜ਼ਾਰ।
ਅੱਛਾ। ਤੇ ਪੁਲਿਸ ਆਈ?
ਕੀ ਮੰਗ ਕਰਦੇ?
ਹਾਏ, ਪੁਲਿਸ ਆਈ ਉਸ ਵੇਲੇ ਪੁਲਿਸ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੋ ਕਹਿੰਦੇ ਸਾਨੂੰ ਫੈਸਲਾ ਮਿਲੇ ਤੇ ਹੋਰ ਸਾਨੂੰ ਕੀ ਮੰਗ ਮੰਗਣੀ ਜੀ।
ਭਾਜੀ ਵਾਪਸ ਮਿਲਣਾ ਚਾਹੀਦਾ ਕਾਕੇ ਦੀ ਕਮੇਟੀਆਂ।
ਹਾਂ।
ਪਰਿਵਾਰ ਨੂੰ ਬੰਦੀ ਬਣਾ ਕੇ ਜਿਹੜਾ ਲੁੱਟਿਆ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਬੰਦੀ ਵੀ ਨਹੀਂ ਬਣਾਇਆ, ਉਹ ਅਸਲ ਵਿੱਚ ਉਹ ਬੰਦਾ ਸਬਜ਼ੀ ਮੰਡੀ ਗਿਆ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲ੍ਹਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜ੍ਹੀ ਜਿਹੀ। ਤੇ ਬਾਕੀ ਇਹ ਆ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ, ਜਿਹੜਾ ਲੌਕ ਕਟਰ ਨਾਲ ਕੱਟਿਆ, ਜਿਹੜਾ ਬਾਹਰੋਂ ਜਿਹੜਾ ਗੇਟ ਲੱਗਾ, ਪਰਿਵਾਰ ਦਾ ਵੀ ਕਹਿਣਾ।
ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਪਿਛਲੇ ਦਿਨੀਂ ਵੀ ਇੱਕ ਇਸ ਤਰ੍ਹਾਂ ਚੋਰੀ ਹੋਈ ਜੀ, ਉਦੋਂ ਉਹ ਵੀ ਇਸੇ ਤਰ੍ਹਾਂ ਚਾਰ ਪੰਜ ਜਣੇ, ਛੇ ਸੱਤ ਜਣੇ ਨਜ਼ਰ ਆ ਰਹੇ ਆ, ਇਹ ਉਹੀ ਹੋਣਗੇ ਕਿ ਕਿਸ ਤਰ੍ਹਾਂ?
ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।